ਲੈ ਵੀ ਬਾਬਿਓ, ਅੱਜ ਆਪਾਂ ਨੀਲਾ ਬੱਚਾ ਉਡਾਇਆ ਗਾ। ਆਹ ਫਿਰਦਾ ਦੇਖੋ ਜਾਨਵਰਾਂ ਦੇ ਮਗਰ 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 ਮਗਰ। ਆਹ ਆ ਗਿਆ ਦੇਖੋ, ਉੜਦਾ ਬਹੁਤ ਸੋਹਣਾ, ਜਾਣੀ ਐਂ ਵੀ ਜੇ ਉੱਤਰ ਆਵੇ। ਆਹ ਆ ਗਿਆ ਦੇਖੋ। ਆ ਆ ਆ ਆ ਆ ਆ ਆ ਆ ਆ। ਆਓ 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 ਆ ਆ ਆ ਆ ਆ ਆ। ਇਹ ਜਾਨਵਰ ਆਪਣੇ ਲੰਬਾ ਬਹੁਤ ਜਾਂਦੇ ਨੇਗੇ, ਇਹਦੇ ਕਾਰਨ ਇਹ ਵੀ ਸਾਰੇ ਚਲੋ ਜਾਣੀ ਇੰਨਾ ਕੁ ਵੀ ਇਹ ਨਾਲ ਜਿਹਦੀ ਜਾਣ ਪਛਾਣ ਹੋ ਜੂ ਸਾਰੇ ਆਲੇ ਦੁਆਲੇ ਲਵੇ ਲਾਉਣੇ। ਦੇਖੋ ਲਾਤੇ ਬਚੇ ਨੇ ਬੰਦ, ਹੁਣ ਇੱਧਰ ਨੂੰ ਲੰਘੇ। ਇੱਕ ਤਾਂ ਦਰਖਤਾਂ ਦੇ ਉਹਲੇ 'ਚ ਆ ਜਾਂਦੇ ਨੇ। ਉਹ ਆ ਗਿਆ ਵਾ ਮਾਗਰੀ ਆ। ਆ ਆ ਆ ਆ ਆਂਡਿਆਂ ਵਾਲੀ ਕਬੂਤਰੀ ਹਾਰ ਕੇ ਸਦਰੀ ਤੇ ਬਿਠਾਈ ਆ ਵੀ ਚਲੋ ਇਹਨੂੰ ਲਾ ਲਾਂਗੇ ਇਹਦੇ ਬਹਾਨੇ। ਆਓ ਆਓ ਆਓ। ਆ ਫਿਰਦੇ ਨੇ ਮੂਹਰੇ, ਆ ਆ ਗਿਆ ਆਪ ਮਗਰ। ਇਹ ਨਹੀਂ ਆਪਾਂ ਵੀਡੀਓ ਸ਼ਾਮ ਨੂੰ ਬਣਾਉਣਾ ਹੁੰਦੇ ਆਂਗੇ, ਹੁਣ ਨੀਲੇ ਬਚੇ ਕਰਕੇ ਉਡਾਉਣ ਕਰਕੇ ਬਣਾਉਣ ਲੱਗ ਗਏ। ਤੇ ਆ ਦੇਖੋ, ਆ ਉੜਦਾ ਇੱਧਰ, ਦਰੱਖਾਂ 'ਚ ਸੂਰਜ ਪੈਂਦਾ ਹੈ ਚੜ੍ਹਦੇ ਵੱਲੋਂ। ਆ ਆ ਕੇ ਦੇਖੋ, ਨੀਲਾ ਬੱਚਾ ਪਤਾ ਨਹੀਂ ਕਿੱਥੇ ਰਹਿ ਗਿਆ। ਉਹ ਲੱਗ ਗਿਆ ਕੋਠੀ ਦੇ ਗੇੜੇ ਪਾਉਣ। ਆ ਆਉਂਦਾ ਆਉਂਦਾ ਆਉਂਦਾ, ਆ ਆ ਗਿਆ। ਆਓ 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 ਆਓ। ਇਹ ਤਾਂ ਸਾਨੂੰ ਚੜ੍ਹਦਾ ਪਤੰਦਰ। ਇੱਕ ਤਾਂ ਤੋਤੇ ਮਗਰ ਪੈ ਗਏ ਤੇ ਪਹਿਲਾਂ ਕਬੂਤਰੀ ਦੇ, ਉਹ ਮਸਾਂ ਔਖੀ ਉਹਨੇ ਜਾਨ ਛਡਾਈ ਆਪਦੀ। ਬਾਕੀ ਸ਼ਾਮ ਨੂੰ ਬਣਾਵਾਂਗੇ। ਲਾਈਕ ਸ਼ੇਅਰ ਜ਼ਰੂਰ ਕਰਿਓ ਬਾਈ ਜੀ।